ਪੇਸ਼ੇ ਨਜ਼ਰ ਨੇ ਚੰਦ ਲਾਈਨਾਂ। ਦਿਲ ਵਿੱਚ ਉੱਗਿਆ ਅੱਕ ਵੇ ਲੋਕੋ, ਲੈ ਬਹਿੰਦਾ ਈ ਸ਼ੱਕ ਵੇ ਲੋਕੋ। ਦਿਲ ਵਿੱਚ ਉੱਗਿਆ ਅੱਕ ਵੇ ਲੋਕੋ, ਲੈ ਬਹਿੰਦਾ ਈ ਸ਼ੱਕ ਵੇ ਲੋਕੋ। ਨੀਵਾਂ ਕਰਦਾ ਕਈ ਬੰਦਿਆਂ ਨੂੰ, ਬਹੁਤਾ ਉੱਚਾ ਨੱਕ ਵੇ ਲੋਕੋ, ਬਹੁਤਾ ਉੱਚਾ ਨੱਕ ਵੇ ਲੋਕੋ। ਖੁਸ਼ੀਆਂ ਖੇੜੇ ਵੰਡਣ ਵਾਲੇ, ਖੁਸ਼ੀਆਂ ਖੇੜੇ ਵੰਡਣ ਵਾਲੇ, ਰਹਿਣ ਭਰੇ ਸਦਾ ਅੰਦਰੋਂ ਨੱਕੋ ਨੱਕ ਵੇ ਲੋਕੋ, ਨੱਕੋ ਨੱਕ ਵੇ ਲੋਕੋ। ਠੁੱਡੇ ਘਟ ਗਏ ਓਸੇ ਦਿਨ ਤੋਂ, ਠੁੱਡੇ ਘਟ ਗਏ ਓਸੇ ਦਿਨ ਤੋਂ, ਜਿਸ ਦਿਨ ਤੋਂ ਅੰਦਰੋਂ ਗਏ ਆਂ ਪੱਕ ਵੇ ਲੋਕੋ, ਅੰਦਰੋਂ ਗਏ ਆਂ ਪੱਕ ਵੇ ਲੋਕੋ। ਕਹਿਣ ਨੂੰ ਤਾਂ ਬਹੁਤ ਲੋਕ ਆਪਣੇ ਆਪ ਨੂੰ ਲਾਲਚ ਔਰ ਲੋਭ ਤੋਂ ਰਹਿਤ ਗਰਦਾਨਦੇ ਨੇ, ਪਰ ਜਦੋਂ ਕੋਈ ਤੁਹਾਡੇ ਚੀਜ਼ ਅੱਗੇ ਪਈ ਹੋਵੇ ਤੇ ਤੁਸੀਂ ਉਸ ਨੂੰ ਛੱਡਣ ਦੀ ਹਿੰਮਤ ਦਿਖਾਉਂਦੇ ਹੋ, ਤਾਂ ਅਜਿਹਾ ਕੋਈ ਵਿਰਲਾ ਹੀ ਹੁੰਦਾ ਹੈ। ਕੁਝ ਨਹੀਂ ਕੋਈ ਵੀ ਛੱਡਦਾ ਇੱਥੇ, ਕੁਝ ਨਹੀਂ ਕੋਈ ਵੀ ਛੱਡਦਾ ਇੱਥੇ, ਜਦੋਂ ਪੈ ਜਾਂਦਾ ਈ ਹੱਥ ਵੇ ਲੋਕੋ, ਪੈ ਜਾਂਦਾ ਈ ਹੱਥ ਵੇ ਲੋਕੋ। ਵੱਸ ਚੱਲਦਾ ਤਾਂ ਲੋਕ ਕਮੀਨੇ ਸਭ ਕੁਛ ਜਾਂਦੇ ਡੱਫ ਵੇ ਲੋਕੋ, ਸਭ ਕੁਛ ਜਾਂਦੇ ਡੱਫ ਵੇ ਲੋਕੋ। ਲੇਕਿਨ ਇਹ ਸਭ ਹੋ ਨਹੀਂ ਸਕਦਾ, ਕਿਉਂਕਿ ਜਦੋਂ ਤੱਕ ਆਪਣੇ ਉੱਤੇ ਉਸ ਖੁਦਾ ਦਾ ਹੱਥ ਵੇ ਲੋਕੋ, ਉਸ ਖੁਦਾ ਦਾ ਹੱਥ ਵੇ ਲੋਕੋ। ਧੰਨਵਾਦ। ਮੈਂ Bebaak Babita.